ਅੱਜ ਗੱਲ ਕਰਦੇ ਹਾਂ ਬਾਈ, ਝੋਨਾ ਜਿਹੜਾ ਆਪਣਾ ਬਾਹਰ ਐਕਸਪੋਰਟ ਕੀਤਾ ਜਾਂਦਾ, ਜਿਵੇਂ 1509, 1121, 1401, 1847 ਜਾਂ ਕੋਈ ਵੀ ਵੈਰਾਈਟੀ ਹੈ ਬਾਈ ਜਿਹੜੀ ਬਾਹਰ ਐਕਸਪੋਰਟ ਹੁੰਦੀ ਹੈ। ਭਾਰਤ ਸਰਕਾਰ ਨੇ ਬਾਈ ਜਿਹੜਾ ਬਾਹਰ ਭੇਜਣ ਤੇ ਐਕਸਪੋਰਟ ਤੇ 950 ਡਾਲਰ ਦੇ ਹਿਸਾਬ ਨਾਲ ਦਿੰਦੇ ਆ ਇਹ, ਤੇ ਬਾਹਰਲੀਆਂ ਦੂਜੇ ਕੰਟਰੀਆਂ ਕਿਹੜੀਆਂ 700, 750 ਰੁਪਈਆ ਦੇਈ ਜਾਂਦੀਆਂ ਗੀਆਂ। ਜਦੋਂ ਬਾਈ ਇੰਨਾ ਮਹਿੰਗਾ ਆਪਣੇ ਹੋਇਆ ਤਾਂ ਆਪਣੇ ਬਾਹਰਲੇ ਦੇਸ਼ ਵਾਲੇ ਕਿਉਂ ਮੰਗ ਕਰਨਗੇ ਵੀ ਅਸੀਂ ਸੋਥੋਂ ਝੋਨਾ ਲਵਾਂਗੇ? ਇਹੀ ਮੰਗ ਕਰਦੇ ਹਾਂ ਸੈਂਟਰ ਸਰਕਾਰ ਨੂੰ ਵੀ ਉਹਦਾ ਰੇਟ ਘਟਾ ਕੇ 950 ਤੋਂ 750 ਰੁਪਈਆ ਕੀਤਾ ਜਾਵੇ, ਤਾਂ ਕਿ ਬਾਈ ਟਾਈਮ ਸਿਰ ਕੀਤਾ ਜਾਵੇ ਰੇਟ, ਕਿਉਂਕਿ ਬਾਈ ਕਿਸਾਨਾਂ ਨੇ ਝੋਨਾ ਵੇਚਣਾ, ਤਾਂ ਜਦੋਂ ਉਦੋਂ ਰੇਟ ਵੱਧ ਹੋਇਆ ਤਾਂ ਵਪਾਰੀ ਸਸਤਾ ਖਰੀਦਣਗੇ। ਤਾਂ ਬਾਈ ਇਹੀ ਬੇਨਤੀ ਹੈ ਵੀ ਟਾਈਮ ਰਹਿੰਦੇ ਉਹ ਕੰਮ ਕੀਤਾ ਜਾਵੇ ਜਿਹਦੇ ਨਾਲ ਕਿਸਾਨਾਂ ਦਾ ਕੋਈ ਫਾਇਦਾ ਹੋਵੇ। ਜੇ ਬਾਅਦ 'ਚ ਬਾਈ ਉਹ ਕਰਦੇ ਆ ਤਾਂ ਉਹਦੇ 'ਚ ਵਪਾਰੀਆਂ ਦਾ ਹੀ ਫਾਇਦਾ ਹੋਊਗਾ, ਕਿਸਾਨਾਂ ਨੂੰ 1% ਵੀ ਨਹੀਂ ਫਾਇਦਾ ਹੋਣਾ। ਤਾਂਹੀਓ ਬਾਈ ਆਪਾਂ ਕਿਤੇ ਵੀ ਮੰਨ ਕੇ ਚੱਲੋ, ਆਪਾਂ kisan ਯੂਨੀਅਨ ਨੂੰ ਵੀ ਇਹੀ ਬੇਨਤੀ ਹੈ, ਡੀਸੀਆਂ ਨੂੰ ਵੀ ਮੰਗ ਪੱਤਰ ਦਿਓ, ਜਿਹੜੀ ਸਾਡੀ ਗੱਲ ਸੈਂਟਰ ਤੱਕ ਪਹੁੰਚਦੀ ਕੀਤੀ ਜਾਵੇ ਵੀ ਟਾਈਮ ਰਹਿੰਦੇ ਸਾਡਾ ਐਕਸਪੋਰਟ ਦਾ ਰੇਟ ਘੱਟ ਕੀਤਾ ਜਾਵੇ। ਜਦੋਂ ਦੂਜੇ ਦੇਸ਼ ਘੱਟ ਰੇਟ ਤੇ ਦੇ ਰਹੇ ਆ ਤਾਂ ਆਪਣਾ ਮਹਿੰਗਾ ਝੋਨਾ ਕੌਣ ਖਰੀਦੂਗਾ ਬਾਈ? ਫੇਰ ਬਾਈ ਹੁਣ ਕਦੋਂ ਮੰਨ ਕੇ ਚੱਲੋ ਐਕਸਪੋਰਟ ਨਾ ਹੁੰਦਾ ਦਿਸਿਆ ਤਾਂ ਵਪਾਰੀ ਵੀ ਆਪਣਾ ਝੋਨਾ ਸਸਤਾ ਖਰੀਦਣਗੇ ਹੀ ਖਰੀਦਣਗੇ। ਜੇ ਬਾਈ ਉਹ ਬਾਅਦ 'ਚ ਘਟਾਤਾ ਤਾਂ ਵਪਾਰੀਆਂ ਨੂੰ ਲਾਭ ਹੋਊਗਾ। ਤਾਂਹੀਓ ਬਾਈ ਟਾਈਮ ਰਹਿੰਦੇ ਉਹਦਾ ਰੇਟ ਘਟਾਇਆ ਜਾਵੇ ਤਾਂ ਕਿ ਕਿਸਾਨਾਂ ਨੂੰ ਇਹਦਾ ਲਾਭ ਪਹੁੰਚ ਸਕੇ। ਵੀਡੀਓ ਚੰਗੀ ਲੱਗੀ ਤਾਂ ਦੋਸਤ ਮਿੱਤਰਾਂ ਨਾਲ ਸ਼ੇਅਰ ਕਰ ਦਿਓ। ਧੰਨਵਾਦ।